ਸੋ ਹਾਂਜੀ, ਸਵਾਗਤ ਆ ਤੁਹਾਡਾ ਅੱਜ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਚੱਲੇ ਆਂ ਜੀ saleran ਧਾਮ ਮੱਥਾ ਟੇਕਣ। ਸੋ ਤੁਹਾਨੂੰ ਵੀ ਟਿਕਾਉਂਦੇ ਹਾਂ ਅੱਜ ਮੱਥਾ ਤੇ ਲੈ ਕੇ ਚੱਲਦੇ ਆ ਤੁਹਾਨੂੰ, ਆਜੋ।
ਸੋ ਮੰਦਿਰ ਨੂੰ ਜਾਂਦਿਆਂ ਪਹਿਲਾਂ ਆਉਂਦਾ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਬਾਅਦ ਆਉਂਦੀ ਹੈ ਜੀ ਪਿੰਡ ਦੀ ਪਾਰਕ, ਜਿੱਥੇ ਨਿਆਣੇ ਖੇਡਦੇ ਆ। ਤੇ ਇਸ ਤੋਂ ਬਾਅਦ ਆਉਂਦੀ ਹੈ ਜੀ ਚੋਈ, ਜਿਸ ਦੇ ਵਿੱਚ ਹਜੇ ਪਾਣੀ ਘਟ ਗਿਆ ਸੀ ਮੀਂਹ ਕਰਕੇ, ਪਰ ਥੋੜ੍ਹੀ ਖਰਾਬ ਹੋ ਗਈ ਆ। ਸੋ ਚੱਲਦੇ ਹਾਂ ਆਪਾਂ ਮੰਦਿਰ ਵੱਲ। ਸੋ ਅੱਜ ਥੋੜਾ ਸ਼ਹਿਰ ਗਏ ਸੀਗੇ ਹਸਪੀਟਲ ਦਵਾਈ ਲੈਣ, ਤੇ ਉਸ ਤੋਂ ਬਾਅਦ ਜਦੋਂ ਆਇਆ ਤੇ ਜੱਸ ਨੂੰ ਕੀਤਾ ਫੋਨ ਵੀ ਆਪਾਂ ਜਾਣਾ ਮੱਥਾ ਟੇਕਣ ਅੱਜ saleran ਧਾਮ। ਕਾਫੀ ਦਿਨ ਹੋ ਗਏ ਸੀ ਜਾ ਨਹੀਂ ਹੋਇਆ, ਤੇ saleran ਧਾਮ ਜਾਂਦੇ ਨੂੰ ਸਾਨੂੰ ਆ ਗਿਆ ਪਹਿਲਾਂ ਚੋ। ਥੋੜਾ ਜਿਹਾ ਧਿਆਨ ਨਾਲ ਟਪਾਈ ਇੱਥੋਂ, ਕਿਉਂਕਿ ਇਹ ਕੰਮ ਖਤਰੇ ਵਾਲਾ ਲੱਗਦਾ। ਇਹ ਪਾਣੀ ਜੀ ਮੀਂਹ ਦਾ ਘੱਟ ਤੇ ਡੈਮ ਦਾ ਜ਼ਿਆਦਾ ਛੱਡਿਆ ਆ। ਸੋ ਕਰਤਾ ਉਹੀ ਕੰਮ।
ਸੋ ਮੰਦਿਰ ਤੱਕ ਪੂਰਾ ਰਸਤਾ ਅਸੀਂ ਦਿਖਾਉਂਦੇ ਹਾਂ ਤੁਹਾਨੂੰ, ਤੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸੋ ਸਾਹਮਣੇ ਜੋ ਤੁਹਾਨੂੰ ਨਜ਼ਰ ਆ ਰਿਹਾ ਜੀ, ਇਹ ਵੀ ਗੁਰਦੁਆਰਾ ਸਾਹਿਬ ਹੈ ਜੀ। ਸਭ ਤੋਂ ਪੁਰਾਣਾ ਪਿੰਡ ਦਾ ਗੁਰਦੁਆਰਾ ਸਾਹਿਬ ਇਹ ਹੈ ਜੀ। ਸੋ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ ਵੀ, ਤੇ ਆਪਾਂ ਚੱਲਦੇ ਹਾਂ ਹੁਣ saleran ਧਾਮ ਵੱਲ ਨੂੰ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਹਾਈਪ ਜ਼ਰੂਰ ਕਰੋ। ਸੋ ਵਿਊ ਦੇਖੋ ਕਿੰਨਾ ਸੋਹਣਾ ਆ, ਤੇ ਚਲੋ ਜਲਦੀ ਚੱਲਦੇ ਹਾਂ, ਤੁਹਾਨੂੰ ਸਪੀਡ ਦੇ ਵਿੱਚ ਆਪਾਂ ਦਿਖਾਉਂਦੇ ਹਾਂ ਰਸਤਾ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀ ਆਉਣਾ ਜੀ, ਬਰਸਾਤ ਕਰਕੇ ਚਿੱਕੜ ਬਹੁਤ ਹੋਇਆ ਰਸਤੇ ਦੇ ਉੱਤੇ, ਸੋ ਧਿਆਨ ਨਾਲ ਉਹ ਬਾਈਕ ਵਗੈਰਾ ਸਕੂਟਰੀਆਂ ਬਹੁਤ ਸਲਿੱਪ ਹੁੰਦੀਆਂ ਤੇ ਐਕਸੀਡੈਂਟ ਬਹੁਤ ਹੁੰਦੇ ਇੱਥੇ। ਸੋ ਧਿਆਨ ਨਾਲ ਮੋੜ ਮੋੜੋ ਤੇ ਆਜੋ ਚੱਲਦੇ ਆ ਮੰਦਿਰ ਵੱਲ। saleran ਧਾਮ ਬਈ ਪਹੁੰਚ ਗਏ ਤੇ ਇੱਥੇ ਤਾਂ ਪਾਰਕਿੰਗ ਦੇ ਵਿੱਚ ਚਿੱਕੜ ਹੀ ਚਿੱਕੜ ਹੋ ਗਿਆ ਮੀਂਹ ਨਾਲ, ਬੁਰਾ ਹਾਲ ਹੋ ਗਿਆ ਮੀਂਹ ਦੇ ਨਾਲ। ਦੇਖੋ ਪਾਰਕਿੰਗ ਪੂਰੀ ਖਰਾਬ ਹੋ ਗਈ ਮੀਂਹ ਦੇ ਨਾਲ। ਸੋ ਅੱਜ ਮੌਸਮ ਸਾਰਾ ਦਿਨ ਮੀਂਹ ਪਿਆ ਇੱਥੇ, ਸਵੇਰ ਦਾ ਹੀ ਮੀਂਹ ਲੱਗਿਆ, ਥੋੜਾ ਜਿਹਾ ਵਿੱਚ ਹਟ ਗਿਆ ਸੀ ਤੇ ਇਹ ਮੈਂ ਥੋੜਾ ਸ਼ਹਿਰ ਗਿਆ ਸੀਗਾ। ਮੈਂ ਉਸ ਤੋਂ ਬਾਅਦ ਆਏ ਆਪਾਂ ਮੱਥਾ ਟੇਕਣ ਮੰਦਿਰ। ਸੋ ਚੱਲਦੇ ਹਾਂ ਹੁਣ ਆਪਾਂ ਮੰਦਿਰ ਵੱਲ ਨੂੰ। ਅੱਜ ਜੇਠਾ ਐਤਵਾਰ ਸੀਗਾ ਤੇ ਮੈਂ ਕਿਹਾ ਅੱਜ ਅਸੀਂ ਵੀ ਮੱਥਾ ਟੇਕ ਆਉਂਦੇ ਹਾਂ। ਜੱਸ ਪੂਰਾ ਰੋਡ ਤਾਂ ਬਲੋਕ ਹੋਇਆ ਪਿਆ ਸਵੇਰ ਦਾ ਹੀ। ਫਿਰ ਮੈਂ ਸੋਚਿਆ, ਮੈਂ ਕਿਹਾ ਟਾਈਮ ਨਾਲ ਹੀ ਪਹਿਲਾਂ ਦਵਾਈ ਲੈ ਆਈਏ। ਦਵਾਈ ਲਿਆਉਣ ਤੋਂ ਬਾਅਦ ਫਿਰ ਮੈਂ ਤੈਨੂੰ ਕੀਤਾ ਫੋਨ, ਮੈਂ ਕਿਹਾ ਚੱਲਦੇ ਆ ਹੁਣ, ਤੂੰ ਕਹਿੰਦਾ ਆ ਜਾ ਵੀ ਮੈਂ ਵੀ ਵਿਹਲਾ ਹੀ ਆ। ਸੋ ਚੱਲਦੇ ਆ ਹੁਣ ਮੰਦਿਰ ਵੱਲ। ਤੇ ਬਾਕੀ ਮੂਹਰੇ ਬਾਉਂਸਰ ਬੜੇ ਖੜੇ ਆ ਬ్రో।
ਕੰਟੀਨ ਵੀ ਬਣੀ ਆ saleran dham ਤੇ, ਪ੍ਰਸ਼ਾਦ ਤੁਸੀਂ ਲੈ ਸਕਦੇ ਹੋ ਇੱਥੋਂ ਜੇ ਉੱਪਰ ਜਗ੍ਹਾ ਤੇ ਚੜਾਉਣ ਲਈ ਤੁਸੀਂ ਲੈਣਾ ਆ ਬਾਬੇ ਦੇ। ਤੇ ਆ ਜਾ ਹੁਣ ਚੱਲਦੇ ਆਂ ਬ్రో, ਜਲਦੀ ਜਲਦੀ ਮੱਥਾ ਟੇਕੀਏ, ਰਸ਼ ਬਹੁਤ ਪੈ ਗਿਆ ਆ ਸਵੇਰ ਦਾ। ਸੋ ਆ ਗਏ ਜੀ ਆਪਾਂ ਅੰਦਰ ਮੱਥਾ ਟੇਕਣ ਬਾਬਾ ਜੀ ਦੇ ਦਰਬਾਰ ਤੇ। ਇਸ ਮੰਦਿਰ ਬਾਰੇ ਆਪਾਂ ਸਪੈਸ਼ਲ ਇੱਕ ਵੀਡੀਓ ਬਣਾਵਾਂਗੇ। ਸੋ ਅੱਜ ਆਪਾਂ ਆਏ ਸੀਗੇ ਮੱਥਾ ਟੇਕਣ ਆਏ ਸੀਗੇ, ਮੈਂ ਕਿਹਾ ਚਲੋ ਅੱਜ ਜੇਠਾ ਐਤਵਾਰ ਆ ਤੇ ਮੱਥਾ ਟੇਕ ਲਈਏ ਬਾਬਾ ਜੀ ਦੇ ਦਰ ਤੇ, ਦੁੱਖ ਦੂਰ ਸਾਡੇ ਵੀ ਦਰਦ ਦੂਰ ਹੋ ਜਾਣ। ਸੋ ਚੱਲਦੇ ਆਂ, ਦੇਖ ਸਕਦੇ ਹੋ ਸੰਗਤ ਦਾ ਰਸ਼ ਬਹੁਤ ਜ਼ਿਆਦਾ ਆ ਅੱਜ, ਕਿਉਂਕਿ ਜੇਠੇ ਐਤਵਾਰ ਕਰਕੇ ਹਰੇਕ ਰਸ਼ ਜ਼ਿਆਦਾ ਹੁੰਦਾ। ਸੋ ਅੱਜ ਥੋੜਾ ਘੱਟ ਗਾ ਅੱਗੇ ਨਾਲੋਂ, ਕਿਉਂਕਿ ਅੱਜ ਮੀਂਹ ਥੋੜਾ ਮੀਂਹ ਕਰਕੇ ਸੰਗਤ ਮੀਂਹ ਕਰਕੇ ਅੰਦਰ ਆ ਸੰਗਤ ਸਾਰੀ। ਸੋ ਚੱਲਦੇ ਆ ਅੰਦਰ ਨੂੰ ਤੇ ਮੱਥਾ ਟੇਕਦੇ ਆ, ਤੁਹਾਨੂੰ ਬਾਬਾ ਜੀ ਦੇ ਵੀ ਦਰਸ਼ਨ ਕਰਵਾਉਂਦੇ ਆ ਅੰਦਰ ਉੱਪਰ ਜਾ ਕੇ ਜਗ੍ਹਾ ਤੇ। ਤੇ ਆ ਜਾਓ। ਜਿਹਨੇ ਜਿਹਨੇ ਇਸ ਮੰਦਿਰ ਬਾਰੇ ਸਪੈਸ਼ਲ ਵੀਡੀਓ ਦੇਖਣੀ ਆ ਫੁੱਲ, ਤਾਂ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਸਪੈਸ਼ਲ ਵੀਡੀਓ ਵੀ ਇੱਕ ਬਣਾਵਾਂਗੇ ਇਸ ਮੰਦਿਰ ਬਾਰੇ। ਆ ਜਾਓ। ਸੋ ਦੇਖ ਸਕਦੇ ਹੋ ਅੰਦਰ ਕਿੰਨਾ ਰਸ਼ ਪਿਆ ਜੀ, ਰਸ਼ ਪਿਆ ਪਿਆ ਪੂਰੀ ਸੰਗਤ, ਲੰਗਰ ਹਾਲ ਭਰਿਆ ਪਿਆ ਸੰਗਤ ਦੇ ਨਾਲ, ਪੂਰਾ ਲੰਗਰ ਹਾਲ ਭਰਿਆ ਪਿਆ ਆ। ਤੇ ਆਜੋ, ਸਾਹਮਣੇ ਵੀ ਰਸ਼ ਹੈ ਬਰੋ ਪੂਰਾ, ਧਿਆਨ ਨਾਲ। ਧਿਆਨ ਨਾਲ ਆਈ ਬਾਕੀ। ਸੋ ਦਰਬਾਰ ਦੇ ਉੱਪਰ ਮੇਨ ਅਸੀਂ ਆ ਗਏ ਆ ਤੇ ਪਹਿਲਾਂ ਤੁਹਾਨੂੰ ਵਿਊ ਵਿਊ ਦਿਖਾਈਏ ਇੱਥੋਂ ਕਿੱਦਾਂ ਦਾ ਲੱਗਦਾ ਆ, ਕਿਉਂਕਿ ਪਹਾੜ ਹੀ ਪਹਾੜੀ ਏਰੀਆ, ਪਹਾੜੀ ਪਹਾੜ ਤੁਹਾਨੂੰ ਨਜ਼ਰ ਆਉਂਦੇ ਆ ਇੱਥੇ ਸਾਡੇ ਏਰੀਏ ਦੇ ਵਿੱਚ ਆਣ ਕੇ। ਸੋ ਦੇਖ ਸਕਦੇ ਹੋ ਜਿੱਥੇ ਜਿੱਥੇ ਤੱਕ ਤੁਹਾਡੀ ਨਜ਼ਰ ਜਾਣੀ ਆ ਜੀ, ਤੁਹਾਨੂੰ ਪਹਾੜ ਹੀ ਪਹਾੜ ਨਜ਼ਰ ਆਉਣੇ ਆ ਦੂਰ ਦੂਰ ਤੱਕ, ਚਾਰੇ ਪਾਸੇ ਤੁਹਾਨੂੰ ਪਹਾੜ ਹੀ ਪਹਾੜ, ਜੰਗਲੀ ਪਹਾੜ, ਜੰਗਲੀ ਜਾਨਵਰ ਇੱਥੇ ਬਹੁਤ ਨਿਕਲਦੇ ਆ। ਹਿਰਨ ਵਗੈਰਾ ਜਿਹਨੂੰ ਤੁਸੀਂ ਆਪਾਂ ਸਾਂਭਰ ਕਹਿ ਦਿੰਦੇ ਆ, ਉਹ ਬਹੁਤ ਨਿਕਲਦੇ ਆ। ਤੇ ਤੇਂਦੂਆ ਵਗੈਰਾ ਚਲੋ ਇੱਧਰ ਘੁੰਮਦਾ ਰਹਿੰਦਾ ਆ, ਆਮ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲ ਜਾਂਦਾ ਆ। ਸੋ ਚਲੀਏ ਫਿਰ ਹੁਣ ਮੱਥਾ ਟੇਕ ਲਈਏ ਮਾੜਾ ਜਿਹਾ। ਆਜੋ ਮੱਥਾ ਵੀ ਟੇਕ ਲੈਂਦੇ ਆ ਜੀ ਟਾਈਮ ਦੇ ਨਾਲ ਹੀ। ਬਾਕੀ ਸੰਗਤ ਤਾਂ ਬਹੁਤ ਆ, ਅੱਜ ਪੰਡਾਲ ਪੂਰਾ ਭਰਿਆ ਪਿਆ ਆ। ਧੂਣੇ ਵਾਲੀ ਬਾਬਾ ਜੀ ਦਾ ਧੂਣਾ ਦਿਖਾ ਦੇ ਪਹਿਲਾਂ। ਸੋ ਬਾਬਾ ਜੀ ਦਾ ਚੱਲਦਾ ਜੀ ਧੂਣਾ, ਤੇ ਬਾਬਾ ਜੀ ਦੇ ਕਰੋ ਦਰਸ਼ਨ। ਸੋ ਕਰੋ ਦਰਸ਼ਨ ਬਾਬਾ ਜੀ ਦੇ ਮੇਨ ਦਰਬਾਰ ਦੇ। ਤੇ ਅਸੀਂ ਸੋ ਕਰੋ ਬਾਬਾ ਜੀ ਦੇ ਦਰਸ਼ਨ ਜੀ, ਤੇ ਚੱਲਦੇ ਹਾਂ ਹੁਣ ਅੱਗੇ ਤੁਹਾਨੂੰ ਲੈ ਕੇ ਆਪਾਂ। ਸੋ ਆਜੋ ਤੁਹਾਨੂੰ ਲੈ ਕੇ ਚੱਲਦੇ ਆ ਉੱਪਰ। ਰਸ਼ ਬਹੁਤ ਅੱਜ ਜੇਠੇ ਐਤਵਾਰ ਕਰਕੇ।
ਕਰੋ ਦਰਸ਼ਨ। ਵਾਹਿਗੁਰੂ। jaibabedi ਕਰਦਾ ਜਾ, ਕਹਿੰਦੇ ਪੌੜੀ, ਕਹਿੰਦੇ ਪੌੜੀ ਪੌੜੀ ਚੜ੍ਹਦਾ ਜਾ, jaibabedi ਕਰਦਾ ਜਾ। ਸੋ ਆਜੋ jaibabedi ਆਪਾਂ ਕਰਦੇ ਹਾਂ ਉੱਪਰ ਜਾ ਕੇ ਬਾਬਾ ਜੀ ਦੇ ਮੱਥਾ ਟੇਕਦੇ ਹਾਂ। ਬਾਬਾ ਜੀ ਤੁਸੀਂ ਥੱਲੇ ਆ ਜਾਓ। ਸੋ saleran dham ਅਸੀਂ ਆਏ ਜੀ ਉੱਪਰ, ਬਾਬਾ ਜੀ ਦੇ ਮੰਦਿਰ ਕੰਮ ਚੱਲ ਰਿਹਾ ਬਾਬਾ ਜੀ ਦਾ ਤੇ ਸਾਫ ਸਾਫ ਸਫਾਈ ਚੱਲ ਰਹੀ ਆ, ਸਜਾਵਟ ਦਾ ਕੰਮ ਚੱਲ ਰਿਹਾ, ਉਹਦੇ ਕਰਕੇ ਆਪਾਂ ਵੀਡੀਓ ਇੱਥੇ ਹਜੇ ਨਹੀਂ ਸ਼ੂਟ ਕੀਤੀ। ਬਾਕੀ ਮੌਸਮ ਦੇਖੋ ਇੱਥੇ ਬਹੁਤ ਸੁਹਾਣਾ ਹੁੰਦਾ ਆ ਜੀ, ਹਵਾ ਤਾਂ ਚੌਵੀ ਘੰਟੇ ਠੰਡੀ ਠਾਰ ਇੱਥੇ ਚੱਲਦੀ ਰਹਿੰਦੀ ਆ। ਸੋ ਦੂਰੋਂ ਦੂਰੋਂ ਸੰਗਤ ਆਉਂਦੀ ਆ, ਉਹਨਾਂ ਲਈ ਮੈਂ ਕਿਹਾ ਆਪਾਂ ਬਣਾਈਏ vlog. ਅੱਜ ਜੇਠਾ ਐਤਵਾਰ ਸੀਗਾ ਤੇ ਅਸੀਂ ਵੀ ਸਪੈਸ਼ਲ ਮੱਥਾ ਟੇਕਣ ਆਏ, ਕੋਈ ਵੀਡੀਓ ਸ਼ੂਟ ਨਹੀਂ ਕਰਨ ਆਏ ਜਾਂ ਕੁਛ ਦੱਸਣ ਨਹੀਂ ਆਏ ਜਗ੍ਹਾ ਬਾਰੇ। ਅੱਜ ਮੱਥਾ ਟੇਕਣ ਹੀ ਆਏ ਸੀ ਸਪੈਸ਼ਲ ਵੀ ਮੱਥਾ ਟੇਕਦੇ ਹਾਂ, ਚਲੋ ਤੁਹਾਨੂੰ ਵੀ ਦਰਸ਼ਨ ਕਰਵਾ ਦਿੰਦੇ ਹਾਂ। ਸੋ ਕਿਸੇ ਦਿਨ ਸਪੈਸ਼ਲ ਆਪਾਂ ਟਾਈਮ ਕੱਢ ਕੇ ਇਸ ਜਗ੍ਹਾ ਦਾ ਇਤਿਹਾਸ ਦੱਸਾਂਗੇ ਤੁਹਾਨੂੰ।
bababalaknath ਜੀ ਦੀ ਜਗ੍ਹਾ saleran dham ਦੇ ਉੱਪਰ ਦੇਖੋ ਨਾਗ ਦੇਵਤਾ ਜੀ ਆਏ ਆ ਖੁਦ। ਸੋ ਦੇਖੋ ਤੁਹਾਨੂੰ ਦਿਖਾਉਂਦੇ ਆ ਵੀਡੀਓ ਦੇ ਵਿੱਚ ਬਣੇ ਰਹੋ। ਦੇਖ ਸਕਦੇ ਹੋ ਤੁਸੀਂ ਜ਼ੂਮ ਮਾਰ ਕੇ ਆਪਾਂ ਦਿਖਾ ਰਹੇ ਆ ਵੀ ਸੱਪ ਕਿਸ ਤਰ੍ਹਾਂ ਇੱਥੇ ਕੁੰਡਲੀ ਮਾਰ ਕੇ ਬੈਠਾ ਆ ਜੀ। ਸੋ ਅੱਗੇ ਤੁਹਾਨੂੰ ਵੀਡੀਓ ਦੇਖ ਸਕਦੇ ਹੋ। ਆਹ ਦੇਖੋ ਕਲੋਜ਼ ਸ਼ੋਟ ਲਿਆ ਜੀ, ਬਿਲਕੁਲ ਸੱਪ ਇੱਥੇ ਬੈਠਾ ਆ ਜੀ। ਸੋ ਮੰਦਿਰ ਵਾਲਿਆਂ ਦਾ ਕਹਿਣਾ ਹੈ ਜੀ ਇਹ ਰੋਜ਼ ਰਾਤ ਦਸ ਵਜੇ ਆਉਂਦਾ ਆ ਤੇ ਸਵੇਰੇ ਚਾਰ ਵਜੇ ਚੱਲ ਜਾਂਦਾ ਆ। ਬਾਕੀ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ, ਕਰਮਾਂ ਵਾਲਿਆਂ ਨੂੰ ਇਹ ਦਿਖਦਾ ਆ ਜੀ। ਸੋ ਹੁਣ ਆਪਾਂ ਤੁਹਾਨੂੰ ਬਾਬਾ ਜੀ ਦੇ ਕਰਵਾਉਂਦੇ ਆ ਦਰਸ਼ਨ, ਸੋ ਆਜੋ।
ਸੱਚੀ ਨਹੀਂ
ਮੁੱਖ ਸੇਵਾਦਾਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਜੀ ਕਿ ਬਾਬਾ ਜੀ ਦੀ ਮੂਰਤੀ ਦੇ ਉੱਪਰ ਨਾਗ ਦੇਵਤਾ ਦੀ ਮੂਰਤੀ ਬਣਾਈ ਗਈ ਸੀ।
ਮੈਂ ਤਾਂ ਦੇਖ ਕੇ ਡਰਾਂ।
ਉਹ ਕੋਈ ਵੀ ਸਾਡੇ ਧਿਆਨ ਦੇ ਵਿੱਚ ਇਹ ਨਹੀਂ ਸੀਗਾ ਵੀ ਵੈਸੇ ਹੀ ਬਣਾਈ ਸੀ ਉਹਨਾਂ ਨੇ, ਬਟ ਨਾਗ ਦੇਵਤਾ ਜੀ ਖੁਦ ਆਪਣੇ ਚੱਲ ਕੇ ਇੱਥੇ ਆਏ ਆ ਜੀ। ਤੁਸੀਂ ਦਰਸ਼ਨ ਕਰੋ, ਕਿਸਮਤ ਵਾਲਿਆਂ ਨੂੰ ਇਹ ਦਰਸ਼ਨ ਹੁੰਦੇ ਆ। ਬਾਕੀ ਸੇਵਾਦਾਰਾਂ ਦਾ ਕਹਿਣਾ ਆ ਜੀ ਕਿ ਦਸ ਵਜੇ ਤੋਂ ਬਾਅਦ ਖੁਦ ਆਪਣੇ ਆਪ ਇੱਥੇ ਆ ਜਾਂਦੇ ਆ, ਉੱਪਰ ਘੁੰਮਦੇ ਰਹਿੰਦੇ ਆ। ਸੋ ਜੇਕਰ ਤੁਸੀਂ ਵੀ saleran dham ਆਓ ਤਾਂ ਇਸ ਜਗ੍ਹਾ ਦੇ ਉੱਪਰ ਆ ਕੇ ਜ਼ਰੂਰ ਦੇਖੋ, ਜੇ ਤੁਹਾਡੀ ਨਜ਼ਰ ਪੈਂਦੀ ਆ ਤੁਹਾਨੂੰ ਦਰਸ਼ਨ ਹੁੰਦੇ ਆ। ਸੋ ਹੁਣ ਕਰੋ ਦਰਸ਼ਨ ਜੀ, ਮੇਨ ਤੁਹਾਨੂੰ ਬਿਲਕੁਲ ਕੋਲ ਹੋ ਕੇ ਸ਼ੋਟ ਤੁਹਾਨੂੰ ਦਿਖਾਇਆ ਗਿਆ ਆ। ਸੋ ਆਪਣੀ ਸੇਫਟੀ ਦਾ ਵੀ ਧਿਆਨ ਰੱਖੋ, ਜਿਨ੍ਹਾਂ ਨੇ ਵੀ ਆਣਾ ਥੋੜਾ ਦੂਰ ਹੋ ਕੇ ਦੇਖੋ ਜੀ। ਸੋ ਲੋ ਜੀ ਕਰੋ ਦਰਸ਼ਨ bababalaknath ਜੀ ਦੇ। ਜਿਹੜੇ saleran dham ਨਹੀਂ ਆ ਸਕਦੇ ਉਹ ਸਾਡੀ ਵੀਡੀਓ ਦੇਖ ਕੇ ਦਰਸ਼ਨ ਕਰ ਸਕਦੇ ਆ ਜੀ। ਸੋ ਬਹੁਤ ਹੀ ਪਿਆਰਾ ਮੰਦਿਰ ਬਣਾਇਆ ਗਿਆ ਸੀ ਤੇ ਬਾਬਾ ਜੀ ਦੇ ਕਰੋ ਦਰਸ਼ਨ, ਆਪਣੀਆਂ ਆਸਾਂ ਮੁਰਾਦਾਂ ਕਬੂਲ ਕਰਵਾਓ ਜੀ। ਸੋ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਸੋਹਣੀ ਤੇ ਪਿਆਰੀ ਬਾਬਾ ਜੀ ਦੀ ਪ੍ਰਤਿਮਾ ਬਣਾਈ ਗਈ ਹੈ ਜੀ। ਤੇ ਆਜੋ ਤੁਹਾਨੂੰ ਹੁਣ ਆਪਾਂ ਲੈ ਕੇ ਚੱਲਦੇ ਹਾਂ ਥੱਲੇ। ਸੋ
ਜਗ੍ਹਾ ਤੋਂ ਸਾਹਮਣੇ ਜੋ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ, ਇਸਤਰੀਆਂ ਇਸ ਤੋਂ ਦਰਸ਼ਨ ਕਰਦੀਆਂ ਜੀ, ਜੋ ਔਰਤਾਂ ਆਉਂਦੀਆਂ ਉਹਨਾਂ ਨੂੰ ਜਗ੍ਹਾ ਦੇ ਉੱਪਰ ਤੁਹਾਨੂੰ ਪਤਾ bababalaknath ਜੀ ਦੇ ਮੱਥਾ ਟੇਕਣ ਨਹੀਂ ਜਾਣ ਦਿੰਦੇ। ਸੋ ਇਸ ਸਥਾਨ ਦੇ ਉੱਪਰੋਂ ਬਾਬਾ bababalaknath ਜੀ ਦੇ ਜਗ੍ਹਾ ਦੇ ਦਰਸ਼ਨ ਹੁੰਦੇ ਆ। ਸੋ ਜਿੰਨੀਆਂ ਵੀ ਔਰਤਾਂ ਭੈਣਾਂ ਮੇਰੀਆਂ ਆਉਂਦੀਆਂ ਆ, ਕੁੜੀਆਂ, ਉਹ ਇਸ ਜਗ੍ਹਾ ਤੋਂ ਖੜ੍ਹ ਕੇ ਬਾਬਾ ਜੀ ਦੇ ਮੰਦਿਰ ਦੇ ਦਰਸ਼ਨ ਕਰਦੀਆਂ ਆ ਜੀ। ਤੇ ਇਸ ਜਗ੍ਹਾ ਦੇ ਬਾਰੇ ਆਪਾਂ ਫੁੱਲ ਡਿਟੇਲ 'ਚ ਇੱਕ ਸਪੈਸ਼ਲ ਵੀਡੀਓ ਬਣਾਵਾਂਗੇ। ਸੋ ਉਹ ਤੁਹਾਨੂੰ ਆਉਣ ਵਾਲੇ ਅੱਠ ਦਸ ਦਿਨ ਦੇ ਵਿੱਚ ਵਿੱਚ ਆਪਾਂ ਤੁਹਾਨੂੰ ਵੀਡੀਓ ਅਪਲੋਡ ਕਰ ਦਵਾਂਗੇ। ਤੇ ਆਜੋ ਹੁਣ ਚੱਲਦੇ ਹਾਂ ਆਪਾਂ। ਸੋ ਆਜੋ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਅੱਗੇ ਬਾਕੀ ਮੰਦਿਰ ਦੇ ਵੀ। ਸੋ ਵੀਡੀਓ ਦੇ ਵਿੱਚ ਬਣੇ ਰਹੋ ਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਆਜੋ, ਆ ਗੁਫਾ ਖੁੱਲਣੀ ਆ, ਜਿਨ੍ਹਾਂ ਨੇ ਦਰਸ਼ਨ ਕਰਨੇ ਆ ਬਾਬਾ ਜੀ ਦੇ ਗੁਫਾ ਦੇ। ਤੁਹਾਨੂੰ ਇੱਥੋਂ ਵੀ ਆਪਾਂ ਇੱਕ ਵਾਰੀ ਸ਼ਾਰਟ ਦਿਖਾਉਂਦੇ ਆ ਵਿਊ ਕਿੰਨਾ ਸੋਹਣਾ ਲੱਗਦਾ ਹੈ। ਸੋ ਦੇਖ ਸਕਦੇ ਹੋ ਜੀ ਸਾਹਮਣੇ ਕਿੰਨੇ ਸੋਹਣੇ ਪਹਾੜ ਲੱਗਦੇ ਆ ਤੇ ਕਿੰਨਾ ਸੋਹਣਾ ਵਿਊ ਆ ਜੀ। ਸੋ ਦੇਖ ਸਕਦੇ ਹੋ ਆਲੇ ਦੁਆਲੇ ਤੁਹਾਨੂੰ ਜਿੱਧਰ ਜਿੱਧਰ ਨਜ਼ਰ ਜਾਣੀ ਪਹਾੜ ਹੀ ਪਹਾੜ ਆ ਜਗ੍ਹਾ ਦੇ ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਮੰਦਿਰ ਬਣਾਇਆ ਗਿਆ ਜੀ ਤੇ ਬਹੁਤ ਹੀ ਪਿਆਰਾ ਮੰਦਿਰ ਆ। ਬਾਬਾ ਜੀ ਦੇ ਭਗਤ ਦੂਰੋਂ ਦੂਰੋਂ ਆ ਕੇ ਸੇਵਾ ਕਰਦੇ ਆ ਜੀ ਇੱਥੇ ਤੇ ਖੁਸ਼ੀਆਂ ਪ੍ਰਾਪਤ ਕਰਦੇ ਆ ਬਾਬਾ ਜੀ ਦੀਆਂ। ਤੇ ਜੰਗਲਾਂ ਦੇ ਵਿੱਚ ਜੰਗਲਾਂ ਦੇ ਵਿੱਚ ਬਣੀ ਹੈ ਜੀ ਵਿਸ਼ਾਲ ਜਗ੍ਹਾ। ਸੋ ਆਲੇ ਦੁਆਲੇ ਸਾਰੇ ਪਾਸੇ ਤੁਹਾਨੂੰ ਜੰਗਲ ਹੀ ਜੰਗਲ ਦਿਖਣਾ ਤੇ ਜੰਗਲ ਦੇ ਵਿੱਚੋਂ ਵਿੱਚ ਇਹ ਜਗ੍ਹਾ ਬਣੀ ਹੈ ਜੀ ਬਾਬਾ ਜੀ ਦੀ, ਜਿਹਨੂੰ ਕਿੱਕਰ ਕਹਿੰਦੇ ਆ। ਉਹਦੇ ਥੱਲੇ ਦੇ ਕਿੱਕਰ ਦੇ ਝੰਡੇ ਚੜ੍ਹਦੇ ਸੀਗੇ, ਬਾਬਾ ਜੀ ਦਾ ਰੋਡ ਚੜ੍ਹਦਾ ਸੀ ਜਸ। ਉਸ ਤੋਂ ਬਾਅਦ ਹੌਲੀ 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 ਦੇਖ ਲੈ ਕਿੱਡਾ ਮੰਦਿਰ ਬਣ ਗਿਆ ਅੱਜ। ਉਸ ਇਸ ਜਗ੍ਹਾ ਦਾ ਜਿੱਦਾਂ ਕਿੱਦਾਂ ਗਰੋਥ ਹੋਈ ਆ, ਕੀ ਕੀ ਹੋਇਆ ਇਸ ਜਗ੍ਹਾ ਤੇ, ਕੀ ਕੀ ਹੋਈਆਂ, ਤੁਹਾਨੂੰ ਅਸੀਂ ਨੈਕਸਟ ਪਾਰਟ ਵਿੱਚ ਪਾਰਟ ਵਿੱਚ ਦੱਸਾਂਗੇ। ਸੋ ਬਾਕੀ ਤੁਸੀਂ ਦੇਖ। ਸੋ ਮੱਥਾ ਆਪਾਂ ਟੇਕ ਲਿਆ ਜੀ ਤੇ ਆਜੋ ਚੱਲਦੇ ਆਂ ਬਾਬਾ ਜੀ ਦੇ ਧੂਣੇ ਵੱਲ ਨੂੰ ਤੇ ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਸੋ ਆਜੋ, ਮੱਥਾ ਟੇਕ ਕੇ ਆ ਗਏ ਜੀ ਆਪਾਂ ਥੱਲੇ ਤੇ ਬਾਬਾ ਜੀ ਦੇ ਧੂਣੇ ਦੇ ਕਰੋ ਦਰਸ਼ਨ। ਕਰੋ ਬਾਬਾ ਜੀ ਦੇ ਧੂਣੇ ਦੇ ਦਰਸ਼ਨ ਜੋ ਚੱਲਦਾ ਰਹਿੰਦਾ ਜੇਠੇ ਐਤਵਾਰ ਤੇ ਐਤਵਾਰ ਦੀ ਐਤਵਾਰ ਚੱਲਦਾ ਆ। ਸੋ ਚੱਲਦੇ ਆ ਆਪਾਂ ਹੁਣ ਥੱਲੇ ਨੂੰ, ਆਜੋ। ਸੋ ਬਾਬਾ ਜੀ ਦੇ ਦਰਬਾਰ ਦੇ ਉੱਪਰ ਆਪਾਂ ਮੱਥਾ ਟੇਕ ਲਿਆ ਜੀ ਤੇ ਆਜੋ ਹੁਣ ਚੱਲਦੇ ਆਂ। ਸੰਗਤ ਪਹਿਲਾਂ ਤੁਸੀਂ ਦੇਖ ਸਕਦੇ ਹੋ ਘੱਟ ਸੀ, ਪਰ ਮੀਂਹ ਹਟਣ ਦੇ ਕਾਰਨ ਥੋੜੀ ਹੋਰ ਸੰਗਤ ਹੌਲੀ ਹੌਲੀ ਵੱਧ ਰਹੀ ਆ। ਤੇ ਚੱਲਦੇ ਹਾਂ ਹੁਣ ਅਸੀਂ ਅੱਗੇ, ਦਿਖਾਉਂਦੇ ਆ ਤੁਹਾਨੂੰ ਮੰਦਿਰ ਦੇ ਬਾਰੇ ਹੋਰ ਡਿਟੇਲ ਦਿੰਦੇ ਆ ਤੇ ਆਜੋ। ਮੰਦਿਰ ਇੱਧਰ ਵੀ ਬਣਿਆ ਜੀ bababalaknath ਜੀ ਦਾ ਤੇ ਨਾਲ ਹੀ ਬਣਿਆ ਪਿੱਛੇ ਜਿਹਨੂੰ ਕਹਿੰਦੇ ਆ ਰਾਮ ਝੂਲਾ। ਤੇ ਦੇਖ ਸਕਦੇ ਹੋ ਪਿੱਛੇ ਦੂਰੋਂ ਦੂਰੋਂ ਸੰਗਤ ਆਉਂਦੀ ਆ। ਬਾਕੀ ਦਰਖਤ ਦੇਖੋ ਕਿੰਨੇ ਸੋਹਣੇ ਲੱਗਦੇ ਆ ਇਸ ਜਗ੍ਹਾ ਤੇ। ਰਾਮ ਝੂਲੇ ਤੇ ਵੀ ਆਪਾਂ ਜਾਵਾਂਗੇ ਤੇ ਆਜੋ ਬਣੇ ਰਹੋ ਵੀਡੀਓ ਦੇ ਵਿੱਚ। ਚਲਦੀ ਚਲਦੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ ਤੇ ਲਾਈਕ ਕਰਨ ਤੋਂ ਬਾਅਦ ਨਵੀਂ ਆਪਸ਼ਨ ਆਉਂਦੀ ਹੈ ਹਾਈਪ ਦੀ, ਉਹ ਜ਼ਰੂਰ ਕਰੋ। ਤੇ ਜਿਨ੍ਹਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰਕੇ ਰੱਖੋ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਕੰਟੈਂਟ ਤੁਹਾਨੂੰ ਅੱਤ ਤੋਂ ਵੀ ਅੱਤ ਦੇਖਣ ਨੂੰ ਮਿਲਣਗੇ। ਸੋ ਕਰੋ ਦਰਸ਼ਨ ਪਹਿਲਾਂ ਬਾਬਾ ਜੀ ਦੇ।
ਸੋ ਆਜੋ ਚੱਲਦੇ ਆ, ਤੁਹਾਨੂੰ ਦਰਸ਼ਨ ਕਰਵਾਉਂਦੇ ਆ ਰਾਮ ਝੂਲੇ ਦੇ। ਸੋ ਪੁੱਤ ਬੰਦ ਕੀਤੇ ਆ, ਤੁਸੀਂ ਇੱਧਰ ਆ ਜਾਓ, ਇੱਧਰ ਡਿੱਗ ਨਾ ਜਾਇਓ ਕਿਤੇ। ਇਹ ਨਵਾਂ ਬਣਾਇਆ ਲੱਗਦਾ ਹਜੇ ਮੈਨੂੰ,
ਚੱਲ ਰਿਹਾ ਕੰਮ
ਕੰਮ ਚੱਲ ਰਿਹਾ ਇੱਥੇ। ਤੇ ਰਾਮ ਝੂਲੇ ਦੇ ਵੀ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ।
ਨਹੀਂ ਨਹੀਂ ਚੜਨਾ ਯਾਰ, ਬੰਦ ਕੀਤਾ ਰਹਿਣ ਤੇ ਆਪਾਂ ਨਹੀਂ ਜਾਣਾ।
ਸੋ ਬ్రో ਨੇ ਜੋ ਗੱਲ ਕਹੀ ਆ ਵੀ ਨਹੀਂ ਜਾਣਾ। ਸੋ ਹਾਂਜੀ, ਮੰਦਿਰ ਤਾਂ ਆਪਾਂ ਮੱਥਾ ਟੇਕ ਲਿਆ ਤੇ ਸਾਰੀ ਗੱਲਬਾਤ ਕਰ ਲਈ ਆ। ਤੁਹਾਨੂੰ ਬਾਬਾ ਜੀ ਦਾ ਮੇਨ ਮੰਦਿਰ ਵੀ ਦਿਖਾਤਾ, ਜਿੱਥੇ ਦਰਸ਼ਨ ਕਰਦੇ ਆ ਸੰਗਤ ਦੂਰੋਂ ਦੂਰੋਂ ਆ ਕੇ, ਤੇ ਹੋਰ ਵੀ ਸੰਗਤ ਜਿਹੜੀ ਆਂਦੀ ਆ ਮੰਦਿਰ, ਜਿਹੜੇ ਛੋਟੇ ਛੋਟੇ ਮੰਦਿਰ ਸਾਈਡ ਤੇ ਬਣਾਏ ਆ। ਸੋ ਰਾਮ ਜੀ ਦਾ, ਹਨੂੰਮਾਨ ਜੀ ਦਾ ਉਹ ਵੀ ਮੰਦਿਰ ਬਣਾਇਆ ਇੱਥੇ, ਤੇ ਸਾਰੀ ਅਪਡੇਟ ਆਪਾਂ ਤੁਹਾਨੂੰ ਦਵਾਂਗੇ। ਸੋ ਜਿਨ੍ਹਾਂ ਜਿਨ੍ਹਾਂ ਨੇ ਇਸ ਮੰਦਿਰ ਦੀ ਫੁੱਲ ਅਪਡੇਟ ਲੈਣੀ ਆ, ਕਿੱਦਾਂ ਇਹ ਮੰਦਿਰ ਬਣਿਆ, ਕਿੱਦਾਂ ਇਸ ਮੰਦਿਰ ਦਾ ਵਿਕਾਸ ਹੋਇਆ, ਉਸ ਮੰਦਿਰ ਬਾਰੇ ਆਪਾਂ ਸਾਰੀ ਅਪਡੇਟ ਦਵਾਂਗੇ ਵੀਡੀਓ ਦੇ ਵਿੱਚ। ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਰਿਓ ਤੇ ਜੈ ਬਾਬਾ ਜੀ ਦੀ ਕਹਿ ਕੇ ਕਮੈਂਟ ਕਰਿਓ ਵੀ ਜਾਣਕਾਰੀ ਦਿਓ ਇਸ ਮੰਦਿਰ ਬਾਰੇ, ਕਮੈਂਟ ਜ਼ਰੂਰ ਕਰਿਓ। ਤੇ ਤੁਹਾਨੂੰ ਅਸੀਂ ਪਿੰਡ ਵਿੱਚ ਸਿਆਣੇ ਬਜ਼ੁਰਗਾਂ ਨਾਲ ਗੱਲ ਕਰਕੇ, ਜੋ ਇਸ ਜਗ੍ਹਾ ਦੇ ਮੁੱਖ, ਜਿਨ੍ਹਾਂ ਨੂੰ ਪਤਾ ਹੈ ਅਪਡੇਟ ਕਿ ਕਿੱਦਾਂ ਇਹ ਜਗ੍ਹਾ ਦਾ ਵਿਕਾਸ ਹੋਇਆ, ਕਿੱਦਾਂ ਇਹ ਜਗ੍ਹਾ ਹੋਂਦ ਵਿੱਚ ਆਈ, ਕਿਉਂਕਿ ਇਹ ਜੰਗਲ ਦੇ ਵਿੱਚੋਂ ਵਿੱਚ ਸੀਗੀ, ਰਸਤਾ 'ਚ ਡੰਡੀ ਜੀ ਜਦੋਂ ਜਾਂਦੀ ਹੁੰਦੀ ਸੀ, ਆਪਾਂ ਵੱਟ ਤੇ ਤੁਰਦੇ ਹਾਂ, ਉਸੇ ਤਰ੍ਹਾਂ ਖੇਤ ਦੀ ਵੱਟ ਵਾਂਗ ਇਹਦੇ ਪਹਾੜ ਦੇ ਉੱਪਰ ਰਸਤੇ ਹੁੰਦੇ ਸੀਗੇ, ਤੇ ਤਾਂ ਇਹ ਮੰਦਿਰ ਹੁੰਦਾ ਸੀਗਾ। ਸੋ ਹੌਲੀ ਹੌਲੀ ਦੇਖੋ ਕਿੱਡਾ ਮੰਦਿਰ ਬਣ ਗਿਆ। ਸੋ ਪਿੰਡ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਤੇ ਇਸ ਜਗ੍ਹਾ ਦੇ ਜੋ ਮੰਦਿਰ ਦੇ ਵਿੱਚ ਰਹਿੰਦੀ ਹੈ ਸੰਗਤ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ ਇਸ ਮੰਦਿਰ ਦੀ ਤੁਹਾਨੂੰ ਫੁੱਲ ਜਾਣਕਾਰੀ ਦੇਵਾਂਗੇ। ਸੋ ਮਿਲਦੇ ਆ ਤੁਹਾਨੂੰ ਅਗਲੇ ਆਪਾਂ ਨੈਕਸਟ vlog ਦੇ ਵਿੱਚ, ਤੇ ਜੱਸ ਸਾਡੇ ਨਾਲ ਆ।